ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਆਪਾਂ ਢਿੱਲੋਂ ਡੇਅਰੀ ਫਾਰਮ ਚੋਂ ਬਣਾਉਣ ਜਾ ਰਹੇ ਹਾਂ ਜੀ। ਤੇ ਬਾਈ ਕੋਲੇ ਚਾਰ ਹੀਫਰ ਵੱਛੀਆਂ ਨੇ, ਟੌਪ ਦੀਆਂ ਹੀ ਨੇ ਸਾਰੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਜੀ ਕੰਮ?
ਪੂਰਾ ਵਧੀਆ ਵੀਰੇ, ਟੌਪ ਤੇ ਜੀ।
ਠੀਕ ਆ।
ਹਾਂਜੀ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਮੇਰਾ ਪੰਮਾ ਢਿੱਲੋਂ ਆ, ਪਿੰਡ ਮੰਡੇਰ ਖੁਰਦ ਆ ਵੀਰੇ, ਜ਼ਿਲ੍ਹਾ ਸੰਗਰੂਰ ਆ, ਧਨੌਲਾ ਮੰਡੀ ਦੇ ਨਾਲ ਹੈ ਵੀਰੇ ਆਪਣਾ ਪਿੰਡ।
ਠੀਕ ਆ।
ਤੇ ਨੰਬਰ ਵੀਰੇ 98772 18756।
ਠੀਕ ਆ।
ਹਾਂਜੀ ਵੀਰੇ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਇਧਰੋਂ ਸਟਾਰਟ ਕਰੀਏ।
ਹਾਂਜੀ ਵੀਰੇ।
ਜਿਹੜੀ ਆਪਾਂ ਬਾਈ ਸਾਹਮਣੇ ਵੱਛੀ ਦੇਖ ਰਹੇ ਆ, ਕਿੰਨੀ ਕੁ ਉਮਰ ਦੀ ਆ?
ਇਹ ਵੀਰੇ ਸਾਰੀਆਂ ਵੱਛੀਆਂ ਤੂੰ ਐ ਮੰਨ ਕੇ ਚੱਲ 4 ਮਹੀਨੇ ਤੋਂ ਲੈ ਕੇ ਵੀਰੇ 10 ਮਹੀਨੇ ਤੱਕ ਏਜ ਆ ਵੱਛੀਆਂ ਦੀ।
ਠੀਕ ਆ।
ਤੇ ਵੀਰੇ ਚਾਰੇ ਵੱਛੀਆਂ ਫਾਰਮ ਦੀਆਂ ਨੇ, ਕੋਈ ਐ ਨਹੀਂ ਹੈਗਾ ਵੀ ਆਪਦੇ ਕੋਲੋਂ ਕਹਿ ਕੇ ਮੈਂ ਬੋਲੂੰਗਾ ਵੀ ਫਾਰਮ ਦੀਆਂ ਨੇ। ਵਿਦ ਮਾਂ ਦਾ ਰਿਕਾਰਡ, ਨਾਨੀ ਦਾ ਰਿਕਾਰਡ, ਪੜਨਾਨੀ ਦਾ ਰਿਕਾਰਡ, ਸਾਰਾ A to Z record ਹੈ ਵੀਰੇ। ਸੱਤ ਪੀੜ੍ਹੀਆਂ ਦਾ ਰਿਕਾਰਡ ਹੈ।
ਠੀਕ ਆ।
ਨਾਲ ਵੀਰੇ ਬਕਾਇਦਾ ਆਪਣੇ ਲਈ ਵੀਡੀਓ ਵੀ ਹੈ।
ਠੀਕ ਆ ਵੀਰੇ।
ਠੀਕ ਹੈ, ਇਹ ਨਹੀਂ ਗੱਲ ਹੈਗੀ ਆਪਣੇ ਕੱਲਾ ਕਹਿਤਾ ਮੂੰਹੋਂ ਵੀ ਫਾਰਮ ਦੀਆਂ, ਤਾਂ ਵੀਡੀਓ ਵੀ ਹੈ, ਆਪਣੇ ਪ੍ਰੂਫ ਵੀ ਮਿਲੂਗਾ।
ਠੀਕ ਆ।
ਹਾਂਜੀ, ਹਾਂਜੀ ਵੀਰੇ।
ਨਾਲ ਪ੍ਰੂਫ ਵੀ ਮਿਲੂਗਾ।
ਪ੍ਰੂਫ ਵੀ ਮਿਲੂਗਾ ਵੀਰੇ, ਇਹ ਨਹੀਂ ਗੱਲ ਹੈਗੀ ਵੀ ਆਪਾਂ ਨੇ ਆਪਦੇ ਕੋਲੋਂ ਕਹਿ ਕੇ ਬਣਾਤੀਆਂ।
ਠੀਕ ਆ।
ਹਾਂਜੀ, ਹਾਂਜੀ।
ਤੇ ਕਿੰਨੀ ਕੁ ਉਮਰ ਦੀ ਆ ਬਾਈ ਇਹ?
ਇਹ ਵੀਰੇ 10 ਮਹੀਨੇ ਹੋ ਗਈ ਵੀਰੇ।
ਠੀਕ ਆ।
ਤੇ ਪਰਸੋਂ ਵੀਰੇ ਹੀਟ ਚ ਆ ਗਈ ਵੱਛੀ।
ਠੀਕ ਆ।
ਹਾਂਜੀ, ਹਾਂਜੀ ਵੀਰੇ।
ਪਰਸੋਂ ਬਾਈ ਹੀਟ ਚ।
ਤੇ ਵੱਡੇ ਬਾਈ, ਬਾਕੀ ਨਾ ਇਹ ਵੀਰੇ ਕੋਈ ਵਾਰਡ ਵਾਈਡ ਦੇ ਸੀਮਨ ਦੇ, ਕਿਸੇ ਦੇ ਸੀਮਨ ਦੀਆਂ ਨੇ ਵੀਰੇ, ਬਾਕੀ ਆਪਾਂ ਨੂੰ ਸਿਰ ਵਾਲੀ ਦਾ ਪਤਾ ਵੀਰੇ, ਉਹ ਕੱਲੀ ਜੁਪੀਟਰ ਦੇ ਸੀਮਨ ਦੀ ਹੈ।
ਠੀਕ ਆ।
ਤੇ ਇਹਨਾਂ ਦਾ ਵੀਰੇ ਆਪਾਂ ਨੂੰ ਲਿਖਤੀ ਰਿਕਾਰਡ ਆਇਆ ਹੋਇਆ, ਆਪਾਂ ਉਵੇਂ ਹੀ ਦੱਸ ਦਾਂਗੇ ਬੰਦੇ ਨੂੰ। ਕਈ ਵਾਰੀ ਤੈਨੂੰ ਪਤਾ ਵੀਰੇ ਵੀਡੀਓ 'ਚ ਗਲਤ ਰਿਕਾਰਡ ਬੋਲਿਆ ਜਾਂਦਾ ਨਾ, ਤਾਂ ਅਗਲਾ ਕਹਿੰਦਾ ਵੀ ਇਹ ਤਾਂ ਕੋਈ ਸੀਮਨ ਹੀ ਨਹੀਂ ਹੈਗਾ, ਤੁਸੀਂ ਆਪਦੇ ਕੋਲੋਂ ਬਣਾ ਕੇ ਵੇਚੀ ਜਾਂਦੇ ਹੋ।
ਠੀਕ ਆ ਵੀਰੇ।
ਹਾਂਜੀ, ਹਾਂਜੀ ਵੀਰੇ, ਇਹ ਸਾਰਾ ਵੀਰੇ ਆਪਾਂ ਨੂੰ ਜਿਹਦਾ ਸੌਦਾ ਹੋਊਗਾ ਉਹਨੂੰ WhatsApp ਤੇ ਸੈਂਡ ਕਰ ਦਾਂਗੇ ਰਿਕਾਰਡ।
ਠੀਕ ਆ ਬਾਈ।
ਹਾਂਜੀ, ਹਾਂਜੀ।
ਬਾਈ ਕਹਿੰਦਾ ਰਿਕਾਰਡ ਸਾਰਾ ਆਪਾਂ ਸੈਂਡ ਕਰ ਦਾਂਗੇ। ਬਾਕੀ ਬਾਈ ਉਮਰ ਦੇ ਹਿਸਾਬ ਨਾਲ ਕੱਦ ਬਹੁਤ ਆ ਵੀਰੇ।
ਕੱਦ ਬਹੁਤ ਹੈ ਵੀਰੇ, weight ਦੇਖ ਵੀਰੇ ਵੱਛੀ ਦੇ ਵਿੱਚ।
ਬਾਈ ਕਿਆ ਬਾਤ ਹੈ ਹਨਾ, weight ਫੁੱਲ ਆ ਬਾਈ।
ਹਾਂਜੀ, ਹਾਂਜੀ।
ਥੋੜਾ ਜਿਹਾ ਖੁੱਲੀਆਂ ਆਈਆਂ ਕਰਕੇ ਧੱਕਾ।
ਖੁੱਲੀਆਂ ਆਈਆਂ ਕਰਕੇ ਵੀਰੇ ਧੱਕਾ ਕਰਨਗੀਆਂ ਇਹ। ਹਾਂਜੀ।
ਧੱਕਾ ਕਰਨਗੀਆਂ ਬਾਈ। ਲੈ ਤੋਰਾ ਚੈੱਕ ਕਰ ਲਓ ਬਾਈ, ਇੱਕ ਨੰਬਰ ਆ। ਬਾਕੀ ਥਣ ਬਾਈ ਚਾਰ ਹੀ ਹੋਣਗੇ।
ਚਾਰ ਵੀਰੇ, ਖੀਰੀਆਂ ਨੇ ਵੀਰੇ, ਦੰਦੋਂ ਚੈੱਕ ਕਰਾਵਾਂਗੇ ਆਪਾਂ ਵੱਛੀਆਂ।
ਠੀਕ ਆ।
ਹਾਂਜੀ ਵੀਰੇ, ਹਾਂ, ਵਜਨ ਦੇਖ ਵੀਰੇ ਵੱਛੀ ਦਾ।
ਮੈਂ ਕਹਿਣਾ ਬਾਈ ਕਿਆ ਬਾਤ ਹੈ।
ਹਾਂਜੀ, BCS level ਹਨਾ, ਰਿਬਸ ਦਾ ਗੈਪ ਵੀਰੇ, ਸਾਰਾ ਗੈਪ ਦੇਖ ਵੱਛੀ ਦਾ ਕਿੱਦਾਂ ਦਾ ਵੀਰੇ।
ਸਹੀ ਗੱਲ ਆ ਬਾਈ, ਕਮਾਲ ਦਾ। ਫੇਸ ਕੁਆਲਿਟੀ ਆਪਾਂ ਚੈੱਕ ਕਰਾ ਦੇਣਾ ਨੇੜੇ ਤੋਂ ਨਾ, ਬੋਦੀ ਬਾਦੀ।
ਦੇਖ ਵੀਰੇ, ਬੋਦੀ ਬੂਦੀ ਦੇਖ ਵੀਰੇ ਵੱਛੀ ਦੀ।
ਮੈਂ ਕਹਿਣਾ ਬਾਈ ਕਿਆ ਬਾਤ ਹੈ, ਛੋਟਾ ਛੋਟਾ ਕੰਨ ਹੀ ਆ।
ਛੋਟਾ ਛੋਟਾ ਕੰਨ ਵੀਰੇ, ਬਾਕੀ ਵੀਰੇ ਹਾਈਟ ਬਹੁਤ ਹੈ ਯਾਰ 10 ਮਹੀਨਿਆਂ ਦੇ ਹਿਸਾਬ ਨਾਲ।
ਕਿਆ ਬਾਤ ਹੈ, ਬਾਕੀ ਸ਼ਾਈਨਿੰਗ ਬਹੁਤ ਆ ਵੀਰੇ।
ਸ਼ਾਈਨਿੰਗ ਵੀਰੇ, ਸ਼ਾਈਨਿੰਗ ਤੂੰ ਐ ਮੰਨ ਕੇ ਵੀਰੇ ਕੱਲਾ ਸ਼ੈਂਪੂ ਜ਼ਰੂਰ ਲਾਇਆ ਆਪਾਂ ਨੇ, ਸਿੱਧਾ ਕਹਿ ਦਈਏ ਹਨਾ, ਹੋਰ ਵੀਰੇ ਕੋਈ ਉਹ ਨਹੀਂ ਕੀਤਾ ਆਪਾਂ ਨੇ।
ਸਹੀ ਗੱਲ ਆ ਬਾਈ।
ਹਾਂਜੀ, ਹਾਂਜੀ ਵੀਰੇ।
ਬਾਕੀ ਥਣ ਚਾਰ ਹੀ ਆ ਹਨਾ।
ਥਣ ਚਾਰ ਵੀਰੇ, ਆਪਾਂ ਚੈੱਕ ਕਰਵਾ ਲਾਂਗੇ।
ਠੀਕ ਆ।
ਤੇ ਵੱਛੀ ਦੀ ਖਾਨੀ ਦੇਖ ਵੀਰੇ।
ਮੈਂ ਕਹਿਣਾ ਬਾਈ ਕਿਆ ਬਾਤ ਆ, ਘੋੜੀਆਂ
ਹਾਂਜੀ, ਘੋੜੀ ਵਾਂਗੂ ਖੜਦੀ ਵੀਰੇ, ਉਹ ਨਹੀਂ ਹੈਗਾ ਵੀ ਲੱਤਾਂ ਵਿੰਗੀਆਂ ਕਰਕੇ ਖੜੂਗੀ।
ਸਹੀ ਗੱਲ ਆ।
ਹਾਂਜੀ, ਹਾਂਜੀ, ਹਾਂ।
ਤੇ ਸੀਮਨ ਬਾਇਓਡਾਟਾ ਸਾਰਾ?
ਸੀਮਨ ਵੀਰੇ ਸਾਰਾ A to Z ਮਿਲੂਗਾ ਵੀਰੇ, ਕੋਈ ਐ ਨਹੀਂ ਕਹਿਣਾ ਵੀ ਆਪਾਂ ਨੇ ਇਹਦੇ ਟੀਕੇ ਭਰਾਏ ਹੋਏ, ਐ ਕਰਿਆ ਹੋਇਆ, ਬਾਹ ਕਰਿਆ ਹੋਇਆ।
ਠੀਕ ਆ।
ਹਾਂਜੀ, ਹਾਂਜੀ, ਹਾਂ ਵੀਰੇ, ਸਾਰਾ ਰਿਕਾਰਡ ਮਿਲੂਗਾ A to Z।
ਵੈਸੇ ਤਾਂ ਟੀਕੇ ਦੇ ਕਾਬਲ ਹੀ ਆ ਹਨਾ?
ਹਾਂਜੀ, ਹਾਂਜੀ ਵੀਰੇ, ਕਾਬਲ ਆ ਟੀਕੇ ਦੇ।
ਹਾਂਜੀ।
ਬਾਈ ਥਣ ਆਪਾਂ ਚੈੱਕ ਕਰਾਨੇ ਆ, ਬਹੁਤ ਸੋਹਣੇ ਥਣ ਲੱਗੇ ਹੋਏ ਬਾਈ, ਚਾਰੇ ਥਣ ਨਾ ਪੂਰੇ ਗੈਪ ਤੇ ਆ ਬਾਈ। ਥੋੜਾ ਜਿਹਾ ਧੱਕਾ ਜ਼ਰੂਰ ਕਰਦੀਆਂ
ਵੀਰੇ, ਫਾਰਮ ਦੀਆਂ ਕਰਕੇ ਨਾ ਕਰਦੀਆਂ ਨੇ।
ਲੈ ਬਾਈ ਥਣ, ਮੈਂ ਕਹਣਾ ਝੋਲੀ ਬਾਈ ਗੱਭਣਾ ਵਰਗੀ ਤਾਂ ਹੋਣਾ
ਵੀਰੇ। ਥਣ ਦੰਦ ਵੀ ਚੈੱਕ ਕਰਾ ਦੇ ਬਾਈ, ਆਪਾਂ ਨੇ ਲਾਂਭਾ ਨਹੀਂ ਲੈਣਾ ਕਿਸੇ ਗੱਲ ਪੱਖੋਂ ਵੀ।
ਠੀਕ ਆ।
ਦੇਖ ਬਾਈ।
ਮੈਂ ਕਹਿਣਾ ਬਾਈ ਜਮਾ ਕੱਚੀ ਖੀਰੀ ਆ।
ਕੱਚੀ ਖੀਰੀ ਆ ਬਾਈ, ਐ ਹੁਣ 5-6 ਮਹੀਨੇ ਬਾਈ ਦੋਂਦੀ ਹੋਣ ਵਾਲੀ ਵੱਛੀ ਨਹੀਂ ਹੈਗੀ ਇਹ। ਇਹ ਐ ਨਹੀਂ ਪਤਾ ਵੀਰੇ ਪਰਮਾਤਮਾ ਦੀ ਕਿਰਪਾ ਨਾਲ ਖੀਰੀ ਸੂਪੇ, ਪਤਾ ਕੁਛ ਨਹੀਂ ਵੀਰੇ, ਜੇ ਜਿਹੇ ਜੀ ਵੀਰੇ ਦੀ ਸੰਭਾਲ ਹੋਊਗੀ ਹੋਰ ਜੀ। ਤੇ ਖਾਨੀ ਦੇਖ ਵੀਰੇ ਵੱਛੀ ਦੀ, ਲੈਗ ਸਕੋਰ ਦੇਖ ਵੱਛੀ ਦਾ ਕਿੱਥੇ ਆ।
ਸਹੀ ਗੱਲ ਆ ਬਾਈ, ਬਹੁਤ ਕਮਾਲ ਦਾ, ਸਹੀ ਗੱਲ ਆ।
ਆਹ ਚੀਜ਼ ਦੇਖ ਵੀਰੇ ਕਿੱਥੇ ਖੜਦੀ ਆ।
ਪੂਰੀ ਫਿਟਨੈਸ ਚ ਹਨਾ।
ਹਾਂਜੀ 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 ਵੀਰੇ, ਚੌੜੀ ਵੀਰੇ ਬਹੁਤ ਆ, ਆਹ ਚੀਜ਼ ਬਹੁਤ ਚੌੜੀ ਆ ਵੀਰੇ ਬੈਕ ਸਾਈਡ ਤੋਂ।
ਬਾਕੀ ਚੌੜੀ ਚੂੜੀ ਵੀ ਬਹੁਤ ਆ ਪਿੱਛੇ, ਚੜਾਈ ਚੂੜੀ ਹਨਾ।
ਹਾਂਜੀ, ਮੁੱਲ ਵੀਰੇ ਦਾ ਫੋਨ ਤੇ ਹੋਊਗਾ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ? ਠੀਕ ਆ।
ਤੇ ਹਾਂਜੀ ਬਾਈ, ਕੋਈ ਭਾਈ ਬਣ ਕੇ 30 35 25 30 ਵਾਲਾ ਬਾਈ ਫੋਨ ਨਾ ਲਾਵੇ, ਕਿਉਂਕਿ ਵੀਰੇ ਤੈਨੂੰ ਵੀ ਪਤਾ ਜਿਹੜੇ ਗੱਟੇ ਨੇ ਵੀਰੇ, ਕਾਫ ਸਟਾਰਟਰ ਕਾਫ ਗਰੋ ਬਹੁਤ ਮਹਿੰਗੇ ਹੋਏ ਪਏ ਨੇ ਵੀਰੇ।
ਠੀਕ ਆ ਬਾਈ, ਸਹੀ ਗੱਲ ਆ।
ਫਾਰਮ ਦੀ ਬਰੀਡ ਵੀਰੇ ਨਹੀਂ ਸਸਤੀ ਮਿਲਦੀ ਹੈਗੀ। ਹਾਂਜੀ ਵੀਰੇ, ਮੁੱਲ ਹੋਊਗਾ ਫੋਨ ਤੇ ਵੱਡੇ ਵੀਰੇ, ਜਿਹਨੂੰ ਬਾਈ ਸ਼ੌਂਕ ਹੈ, ਜਿਹਨੂੰ ਬਰੀਡ ਬਾਰੇ ਪਤਾ, ਭਾਈ ਬਣ ਕੇ ਉਹੀ ਕਾਲ ਲਾਵੇ ਹਨਾ।
ਠੀਕ ਆ। ਠੀਕ ਆ ਬਾਈ।
ਹਾਂ, ਕੋਈ ਬਾਈ ਸਵਾਲ ਲੈਣ ਵਾਲਾ ਕਾਲ ਨਾ ਲਾਵੇ, 30 35 ਵਾਲਾ ਬਾਈ ਕੇਸ ਨਹੀਂ ਹੈਗਾ ਇਹ।
ਠੀਕ ਆ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ।
ਠੀਕ ਆ। ਅੱਗੇ ਭਰਾ 2 ਨੰਬਰ ਤੇ।
ਇਹ ਵੀਰੇ 9 ਮਹੀਨੇ ਦੀ ਵੱਛੀ ਹੈ ਤੇ ਵੀਰੇ ਇਹਦਾ ਵੀ ਆਪਾਂ ਨੂੰ ਰਿਕਾਰਡ ਮਿਲੂਗਾ ਸਾਰਾ A to Z।
ਠੀਕ ਆ।
ਵੱਛੀ ਦਾ ਵੀਰੇ ਲੈਗ ਸਕੋਰ ਚੈੱਕ ਕਰ।
ਮੈਂ ਕਹਣਾ ਬਾਈ ਕਿਆ ਬਾਤਾਂ, ਬਾਕੀ ਝੋਲੀ ਚੈੱਕ ਕਰ ਲਓ, ਜਿੰਨੀ ਝੋਲੀ ਬਾਈ ਗੱਬਣਾ ਦੇ ਹੁੰਦੀ ਆ ਉਨੀ ਤਾਂ ਹੋਣਾ ਇਹਦੇ ਕਿ ਨਹੀਂ ਬਾਈ।
ਹਾਂਜੀ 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 ਵੀਰੇ, ਹਾਂਜੀ ਵੀਰੇ, ਹਾਂਜੀ ਦੇਖ ਵੀਰੇ, ਹਾਂਜੀ ਹਾਂਜੀ।
ਥਣ ਵੀ ਚਾਰ ਆ ਬਾਈ, ਚਾਰ ਗੁਲਾਬੀ ਥਣ ਲੱਗਾ ਬਹੁਤ ਸੋਹਣਾ।
ਇਹਨਾਂ ਵੀਰੇ ਤੁਰਦੀਆਂ ਦੱਸਦੀਆਂ ਨੇ ਗੱਲ ਕਰ ਵੀਰੇ, ਤੁਰਦੀਆਂ ਨਹੀਂ ਹੈਗੀਆਂ। ਨਹੀਂ ਬਾਈ ਤੈਨੂੰ ਦਿਖਾਵਾਂ, ਤੁਰਦੀਆਂ ਬਹੁਤ ਚੰਗਾ ਨੇ ਵੀਰੇ ਸਾਰੀਆਂ ਵੱਛੀਆਂ।
ਠੀਕ ਆ। ਬਾਕੀ ਬਾਈ ਫੇਸ ਚੈੱਕ ਕਰਵਾ ਮਾੜਾ ਜਿਹਾ ਕਰਵਾ ਕੇ।
ਹਾਂਜੀ ਹਾਂਜੀ ਵੀਰੇ, ਆਪਾਂ ਵੈਸੇ ਦੇਖ ਹੀ ਲੈਣਾ ਬਾਈ ਜੇ ਮੂਰੀ ਪਵਾ ਲਈਏ ਨੇ।
ਠੀਕ ਆ।
ਹਾਂਜੀ ਹਾਂਜੀ ਵੀਰੇ, ਖੁੱਲੀਆਂ ਫਿਰਦੀਆਂ ਨੇ ਵੀਰੇ, ਫਾਰਮ ਦੀਆਂ ਵੱਛੀਆਂ ਨੇ, ਕੋਈ ਆਪਣੀਆਂ ਲੋਕਲ ਨਹੀਂ ਲੈਤੀਆਂ ਹੋਈਆਂ ਵੀਰੇ, ਪ੍ਰੂਫ ਮਿਲੂਗਾ।
ਬਾਈ ਕਹਿੰਦਾ ਬਾਈ ਖੁੱਲੀਆਂ ਫਿਰਦੀਆਂ ਆਈਆਂ ਤਾਂ ਕਰਕੇ ਨਾ। ਠੀਕ ਆ ਵੀਰੇ।
ਹਾਂਜੀ, ਕਿਉਂ ਬਈ ਜਿਹੜਾ ਪੈਸੇ ਲਾਊਗਾ ਉਹਨੂੰ ਪ੍ਰੂਫ ਦੇਣ ਦਾ ਹੱਕ ਆਪਣਾ। ਹਾਂਜੀ,
ਬਾਕੀ ਬਾਈ ਚੜਾਈ ਚੈੱਕ ਕਰ ਲਓ, ਕੱਦ ਚੈੱਕ ਕਰ ਲਓ, ਉਮਰ ਦੇ ਹਿਸਾਬ ਨਾਲ ਕੱਦ ਬਹੁਤ ਆ ਬਾਈ ਹਨਾ।
ਕੱਦ ਬਹੁਤ ਹੈ ਵੀਰੇ, 9 ਮਹੀਨੇ ਦੀ ਵੱਛੀ ਹੈ ਵੀਰੇ ਹਲੇ।
ਜੇ ਆਪਾਂ ਗੱਲ ਕਰੀਏ ਨਾ ਸੁਨੱਖ ਪੁਣਾ ਵੱਛੀ ਚ ਫੁੱਲ ਆ ਬਾਈ, ਚੈੱਕ ਕਰ ਲਓ।
ਦੇਖੀ ਵੀਰੇ, ਦੇਖ ਵੀਰੇ ਬੱਚੀ ਹਲੇ ਵੀਰੇ ਨਮਾਈਆਂ ਨੇ ਤਾਂ ਕਰਕੇ ਲੱਗਦਾ ਵੱਛੀ।
ਮੈਂ ਕਹਿਣਾ ਬਾਈ ਕਿਆ ਬਾਤਾਂ, ਫੇਸ ਕੁਆਲਿਟੀ ਚੈੱਕ ਕਰ ਲਓ ਬਾਈ।
ਦੇਖ ਵੀਰੇ।
ਬਾਈ ਚੌੜੀ ਚੂੜੀ ਚੈੱਕ ਕਰ ਲਓ, ਫੁੱਲ ਆ ਤੇ ਮੂੰਹੋਂ ਬੋਲਣ ਦੀ ਆਪਾਂ ਨੂੰ ਲੋੜ ਨਹੀਂ।
ਹਾਂਜੀ ਹਾਂਜੀ ਵੀਰੇ, ਹਾਂਜੀ
ਇੰਨਾ ਕੁ ਪ੍ਰਿੰਟ ਚੈੱਕ ਕਰ ਲਓ ਬਾਈ, ਬਹੁਤ ਚੰਗਾ ਗਾ ਹਨਾ।
ਦੇਖ ਬਾਈ,
ਲੈ ਫੁੱਲ ਮਸਤੀ ਕਰਦੀਆਂ ਬਾਈ,
ਫੁੱਲ ਮਸਤੀ ਵੀਰੇ, ਫਾਰਮ ਦੀਆਂ ਨੇ ਨਾ, ਫਾਰਮ ਦੀਆਂ ਕਰਕੇ ਵੀਰੇ ਖੁੱਲੀਆਂ ਆਈਆਂ ਹੁੰਦੀਆਂ ਨੇ ਵੱਛੀਆਂ।
ਇਹ ਨਹੀਂ ਹੈਗਾ ਵੀ ਬਾਈ ਸਾਹਮਣ ਦੀ ਲੋੜ ਆ, ਟੀਕੇ ਦੇ ਕਾਬਲ ਹੋਈਆਂ ਪਈਆਂ ਹਨਾ।
ਨਹੀਂ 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 ਵੀਰੇ, ਹਾਂਜੀ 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 ਹਾਂ।
ਲੈ ਬਾਈ ਚੈੱਕ ਕਰ ਲਓ, ਖੜਨੀ ਖੁੜਨੀ ਸਟ੍ਰੇਟ।
ਲੈਗ ਸਕੋਰ ਦੇਖ ਵੀਰੇ ਵੱਛੀ ਦਾ, ਉਹ ਨਹੀਂ ਗੱਲ ਹੈਗਾ ਵੀ ਲੈਗ ਸਕੋਰ ਮਾੜਾ। ਹਾਂਜੀ,
ਬੋਦੀ ਇਹਦੀ ਬਹੁਤ ਕਮਾਲ ਦੀ ਆ ਨਾ।
ਬੋਦੀ ਵੀਰੇ ਪੂਰੀ ਚੰਗੀ ਬੋਦੀ ਹੈ ਵੀਰੇ, ਵੱਛੀ ਵੀ ਪੂਰੀ ਚੰਗੀ ਹੈ ਵੱਡੇ ਵੱਡੇ ਬਾਈ।
ਸਹੀ ਗੱਲ ਆ ਬਾਈ।
ਹਾਂਜੀ, ਸਮੀ ਹੋਈ ਆ ਬਾਈ, ਬਾਕੀ ਇਹ ਨਹੀਂ ਹੈਗਾ ਵੀ ਫੀਡ ਖਵਾਉਣੀ ਪਊਗੀ, ਬਸ ਵੀਰੇ ਜਾ ਕੇ ਆਪਦੀ ਪਸੰਦ ਦਾ ਜਿਹੜਾ ਮਰਜ਼ੀ ਸੀਮਨ ਧਰਾ ਲੇ ਬੰਦਾ।
ਸਹੀ ਗੱਲ ਆ ਬਾਈ।
ਹਾਂਜੀ ਹਾਂਜੀ,
ਬਾਕੀ ਆਪ ਹੀ ਦੱਸਦੀ ਆ, ਬਾਕੀ ਬਾਇਓ ਡਾਟਾ ਬਾਈ ਕਹਿੰਦਾ ਆਪਾਂ ਨੂੰ ਸਾਰਾ ਮਿਲ ਬਾਈ।
ਦੇਖ ਵੀਰੇ ਫੇਸ ਦੇਖੀ ਬਾਈ।
ਕਿਆ ਬਾਤ ਹੈ ਹਨਾ।
ਹਾਂਜੀ,
ਲੈ ਚਲੋ ਵੀਰੇ, ਮੁੱਲ ਇਹਦਾ ਵੀ ਫਿਰ ਫੋਨ ਤੇ।
ਆਏ ਪੁੱਤ। ਹਾਂਜੀ ਵੀਰੇ, ਇਹਦਾ ਵੀ ਫੋਨ ਤੇ ਹੀ ਹੋਊਗਾ ਮੁੱਲ।
ਠੀਕ ਆ।
ਹਾਂਜੀ ਹਾਂਜੀ ਵੀਰੇ,
ਤੇ ਮੁੱਲ ਊਂ ਜਾਇਜ਼ ਹੀ ਹੋਊਗਾ ਬੱਸੀਆਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਬਾਈ, ਜਾਇਜ਼ ਹੀ ਹੋਊਗਾ ਵੀਰੇ ਮੁੱਲ। ਬਾਕੀ ਬਾਈ ਜਿਹਦੇ ਫਿੱਟ ਆ ਗਿਆ ਨਾ, ਜਿਹਨੂੰ ਪਤਾ ਬਰੀਡ ਬਾਰੇ ਵੀਰੇ, ਉਹ ਤਾਂ ਛੱਡਦਾ ਹੀ ਨਹੀਂ ਵੱਛੀਆਂ।
ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂ, ਆਪਾਂ ਮੈਂ ਬਾਈ ਤੈਨੂੰ ਇਹ ਕਹੀ ਚੱਲਾਂ ਤੇ ਉਹ ਨਹੀਂ ਗੱਲ ਹੈਗੀ ਬਾਈ, ਅੱਜ ਬਾਈ ਜਿਹੜੇ ਮਰਜ਼ੀ ਵੇਚੀ ਜਾਣ, 20 25 ਦੇ ਵਿੱਚ ਵੀਰੇ ਫਾਰਮ ਵਾਲੀ ਵੱਛੀ ਕੋਈ ਨਹੀਂ ਦਿੰਦਾ। 20-25 ਹਜ਼ਾਰ ਦੇ ਵਿੱਚ ਬਾਈ ਜੰਮਦੀ ਵੱਛੀ ਨਹੀਂ ਦਿੰਦੇ ਫਾਰਮ ਵਾਲੇ। ਹਾਂਜੀ,
ਤੇ ਇਹ ਬੱਚਾ ਬਾਈ ਕਿੰਨੇ ਕੁ ਟਾਈਮ ਦਾ?
ਇਹ ਵੀਰੇ, ਇਹ ਵੀ 8 ਮਹੀਨੇ ਦੀ ਵੱਛੀ ਆ ਵੀਰੇ।
ਠੀਕ ਆ।
ਮਹੀਨੇ ਮਹੀਨੇ ਦਾ ਫਰਕ ਹੈ। ਸੱਚ ਵੀਰੇ, ਆਪਾਂ ਇਹਦੇ ਦੰਦ ਚੈੱਕ ਕਰਾ ਦਈਏ।
ਠੀਕ ਆ।
ਆ ਦੰਦ ਚੈੱਕ ਕਰਾ ਦਿਓ ਵੀਰੇ ਇਹਦੇ।
ਠੀਕ ਆ। ਲੈ ਵੀਰੇ।
ਹਾਂਜੀ ਹਾਂ, ਕਿਉਂ ਵੀਰੇ ਕਈ ਵਾਰੀ ਅਗਲਾ ਕਹਿੰਦਾ ਦੰਦ ਨਹੀਂ ਚੈੱਕ ਕਰਾਏ।
ਧੱਕਾ ਤੁੱਕਾ ਬਾਈ, ਮਸਤੀ ਮੁਸਤੀ ਫੁੱਲ ਕਰਦੀਆਂ ਸਿੱਧੀਆਂ ਵੀ ਆ ਹਨਾ।
ਮਸਤੀ ਮੁਸਤੀ ਵੀਰੇ ਕਾਹਨੂੰ ਪੁੱਛਦੇ। ਦੇਖ ਬਾਈ।
ਮੈਂ ਕਹਿੰਦਾ ਜਮੀ ਮਾੜੇ ਮਾੜੇ ਦੰਦ ਆ ਹਨਾ।
ਮਾੜੇ ਮਾੜੇ ਆ ਬਾਈ ਹਲੇ, ਮਾੜੇ ਮਾੜੇ। ਜਿਹਨੂੰ ਬਾਈ ਨੌਲੇਜ ਹੈ ਨਾ, ਉਹਨੂੰ ਦੀ ਦੱਸ ਦੂਗਾ ਵੀ ਇਹ ਵੱਛੀ ਇੰਨੇ ਚਿਰ ਦੀ ਹੈ।
ਇੰਨੇ ਚਿਰ ਦੀ ਹੈ। ਠੀਕ ਆ ਬਾਈ।
ਹਾਂਜੀ ਹਾਂਜੀ। ਲੈ ਵੀਰੇ, ਆ ਵੱਛੀ ਦਾ ਕੋਈ ਲੇਖਾ ਗੱਲ ਕਰ, ਵਜਨ ਵੀਰੇ ਇਹ ਥੋੜਾ ਜਿਹਾ ਘੱਟ ਹੈ ਦੂਜੀਆਂ ਨਾਲੋਂ। ਹਾਂਜੀ, ਦੇਖ ਵੀਰੇ ਵੱਛੀ।
ਮੈਂ ਕਹਿੰਦਾ ਬਾਈ ਘੋੜੀਆਂ ਵਾਂਗੂ ਭੱਜਦੀ ਆ ਹਨਾ।
ਵੀਰੇ ਇਹਦੀ ਲੰਬਾਈ ਦੇਖੀ, ਵੱਛੀ ਲੈਂਥ ਦੇਖੀ।
ਸਹੀ ਗੱਲ ਆ ਬਾਈ, ਬਹੁਤ ਲੰਮੀ ਆ ਯਾਰ ਹਨਾ।
ਲੈਂਥ ਦੇਖ ਵੀਰੇ ਕਿੱਥੇ ਹੈ ਵੱਛੀ ਦੀ। ਇਹ ਦੇਖ ਵੀਰੇ ਲੈਂਥ।
ਸਹੀ ਗੱਲ ਆ। ਲੈਂਥ ਚੈੱਕ ਕਰ ਲਓ ਬਾਈ, ਲੰਮੀ ਲੰਮੀ ਬਾਹਲੀ ਆ ਬਾਈ, ਨਜਾਇਜ਼ ਲੰਮੀ।
ਹਾਂਜੀ ਹਾਂਜੀ ਹਾਂ, ਲੰਮੀ ਬਹੁਤ ਹੈ ਵੀਰੇ, ਬਹੁਤ ਲੰਮੀ ਆ। ਹਾਂਜੀ, ਲੰਮੀ ਕਰਕੇ ਵੀਰੇ ਥੋੜਾ ਜਿਹਾ ਨਾ ਵਜਨ ਘੱਟ ਹੈ ਹਾਲੇ ਵੱਛੀ।
ਤਾਂ ਹੀ ਥੋੜਾ ਜਿਹਾ ਲੰਮੀ ਤੇ ਉਹ ਲੱਗ ਗਿਆ
ਖਾਨੀ ਦੇਖ ਵੀਰੇ, ਦੇਖੀ ਖਾਨੀ।
ਲੈ ਬਾਈ ਖੜਨੀ, ਮੈਂ ਕਹਿੰਦਾ ਕਿਆ ਬਾਤਾਂ, ਫੁੱਲ ਪਿਆਰੀ ਖੜਨੀ ਆ ਹਨਾ।
ਹਾਂਜੀ, ਫੁੱਲ ਫੁੱਲ।
ਬਾਕੀ ਫੇਸ ਵੀ ਬਹੁਤ ਪਿਆਰਾ ਗਾ।
ਹਾਂਜੀ ਵੀਰੇ, ਹਾਂਜੀ। ਬਰੀਡ ਨੇ ਵੀਰੇ ਆਪਦੇ ਹਨਾ ਸਿੰਪਟਮਸ ਦਿਖਾਉਣੇ ਨੇ ਹਨਾ, ਜਿਹੜੀ ਬਰੀਡ ਹੈ, ਬਰੀਡ ਨੇ ਤਾਂ ਆਪਦੇ ਆਪ ਨੂੰ ਸ਼ੋਅ ਕਰਨਾ ਹੈ। ਹਾਂਜੀ ਹਾਂ, ਹਾਂਜੀ ਹਾਂ ਵੀਰੇ, ਵੀਰੇ ਪੰਜ ਕਿਸੇ ਵੀ ਵੱਛੀ ਦੇ ਆਪਣੇ ਚਾਰਾਂ ਵੱਛੀਆਂ ਤੋਂ ਫੋਟ ਵੀ ਨਹੀਂ ਮਿਲੂਗੀ।
ਸਹੀ ਗੱਲ ਆ ਬਾਈ। ਬਾਕੀ ਥਣ ਇਹਦੇ ਵਿਚਾਰੀ ਆ। ਠੀਕ ਆ ਬਾਈ।
ਹਾਂਜੀ, ਸਿੰਗਲ ਚਾਰ ਥਣ ਮਿਲਣਗੇ, ਦੰਦੋਂ ਖੀਰੀਆਂ ਮਿਲਣਗੀਆਂ ਬਾਈ।
ਠੀਕ ਆ ਬਾਈ।
ਹਾਂਜੀ ਹਾਂ, ਆਪਾਂ ਨੇ ਵੀਰੇ ਪਹਿਲਾਂ ਮੈਂ ਤੁਹਾਨੂੰ ਕਿਹਾ ਸੀ ਵੀ ਤੁਰਦੀਆਂ ਨਹੀਂ ਹੈਗੀਆਂ, ਆਪਾਂ ਤੋਰ ਕੇ ਵੀ ਦਿਖਾਤੀਆਂ ਹਨਾ, ਕਿਉਂਕਿ ਬਈ ਆਨਲਾਈਨ ਮੰਗਵਾ ਲੈਂਦਾ ਕਈ ਵਾਰੀ ਅਗਲਾ।
ਦਿਖਾਤੀਆਂ ਬਾਈ।
ਹਾਂਜੀ ਹਾਂ,
ਮੰਗਵਾ ਲੈਂਦਾ ਬਾਈ। ਬਾਕੀ ਤੋਰਾ ਤਾਰਾ ਤਾਂ ਤੁਹਾਨੂੰ ਪਤਾ ਹੀ ਹੈ, ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂਜੀ ਬਾਈ।
ਲੈ ਬਾਈ ਥਣ ਚੈੱਕ ਕਰ ਲਓ, ਮੈਂ ਕਹਿੰਦਾ ਕਿਆ ਬਾਤਾਂ ਆ, ਚਾਰ ਥਣਾਂ ਪੂਰੀ ਵਿੱਥੀ ਦੇ ਥਣ ਚੈੱਕ ਕਰਾ ਦੇ ਯਾਰ ਥਣ।
ਹਾਂ, ਰਿਕਾਰਡ ਵੀਰੇ ਸਾਰਾ ਇਹਨਾਂ ਦਾ ਲਿਖਤੀ ਰੂਪ ਚ ਮਿਲੂਗਾ, ਠੀਕ ਹੈ। ਉਹ ਨਹੀਂ ਗੱਲ ਹੈਗੀ ਵੀ ਆਪਦੇ ਕੋਲੋਂ ਬਣਾ ਕੇ ਦੱਸੂਗਾ।
ਠੀਕ ਆ ਬਾਈ।
ਤੇ ਜਿਹੜਾ ਬਈ ਕਹਿੰਦੇ ਨੇ ਵੀ ਡੀਐਨਏ, ਬਾਈ ਡੀਐਨਏ ਘੱਟੋ ਘੱਟ ਵੀਰੇ 50-55 ਹਜ਼ਾਰ ਦਾ ਡੀਐਨਏ ਹੁੰਦਾ। ਡੀਐਨਏ ਕੌਣ ਕਰਾ ਲੂ ਬਾਈ? ਕੋਈ ਨਹੀਂ ਕਰਾ ਸਕਦਾ। ਦੰਦ ਵੀਰੇ ਇਹਦੇ ਵੀ ਚੈੱਕ ਕਰਾ ਦੇ।
ਜਮਾਂ ਬੱਚਾ ਹੀ ਹੈ ਜਮਾਂ ਕੱਚਾ ਖੀਰਾ ਹਨਾ।
ਬੱਚੇ ਹੀ ਆ ਬਾਈ, ਬੱਚੇ ਹੀ ਆ, ਉਹ ਨਹੀਂ ਹੈਗਾ ਵੀ ਵੱਡੇ ਕਰੀਆਂ ਖੜੀਆਂ। ਆ ਦੇਖ ਬਾਈ, ਹੁਣੇ ਨਿਕਲੇ ਲੱਗਦੇ ਨੇ।
ਸਹੀ ਗੱਲ ਆ ਬਾਈ, ਨਿੱਕੇ ਨਿੱਕੇ ਦੰਦ ਹੀ ਆ ਜਮਾਂ।
ਹਾਂਜੀ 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 ਬਾਈ। ਬਾਕੀ ਵੀਰੇ ਲੰਬਾਈ ਲੰਬੂਈ ਵੱਛੀ ਦੀ ਬਹੁਤ ਹੈ।
ਤੇ ਮੁੱਲ ਇਹਦਾ ਵੀ ਫੋਨ ਤੇ ਹੋਊ।
ਹਾਂਜੀ ਵੀਰੇ, ਚਾਰਾਂ ਦਾ ਹੀ ਮੁੱਲ ਫੋਨ ਤੇ ਹੋਊਗਾ ਵੀਰੇ। ਜੇ ਕੋਈ ਚਾਰੇ ਆਪਾਂ ਤੋਂ ਪਰਚੇਸ ਕਰੂਗਾ ਵੀਰੇ, 100 ਆਉਂਦਾ 100 ਜਾਂਦਾ, 200 ਕਿਲੋਮੀਟਰ ਤੱਕ ਪਹੁੰਚ ਫ੍ਰੀ ਆ ਚਾਰਾਂ ਵੱਛੀਆਂ, ਜੇ ਕੋਈ ਚਾਰੇ ਪਰਚੇਸ ਕਰੂਗਾ।
ਠੀਕ ਆ, ਪਹੁੰਚ ਫ੍ਰੀ ਆ ਜੇ ਮਤਲਬ ਕਿ 200 ਕਿਲੋਮੀਟਰ ਤੱਕ ਦਾ।
ਹਾਂਜੀ, 200 ਕਿਲੋਮੀਟਰ ਤੱਕ ਵੀਰੇ।
ਠੀਕ ਆ ਬਾਈ, ਇਹ ਕਹਿੰਦਾ 200 ਕਿਲੋਮੀਟਰ ਤੱਕ ਦਾ ਬਾਈ ਕਿਰਾਇਆ ਫ੍ਰੀ ਹੈਗਾ ਜੇ ਕੋਈ ਚਾਰੇ ਇਕੱਠੀਆਂ ਮੰਗਾਊਗਾ।
ਹਾਂਜੀ ਹਾਂਜੀ, ਫ੍ਰੀ ਆ ਵੀਰੇ। ਹਾਂਜੀ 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 ਵੀਰੇ।
ਇਹ ਬੱਚੇ ਦੇ ਬਾਈ ਲਾਸਟ ਵਾਲੇ ਦਾ ਇਹ।
ਇਹ ਵੀਰੇ ਜੁਪੀਟਰ ਦੇ ਸੀਮਨ ਦੀ ਹੈ।
ਠੀਕ ਆ।
ਤੇ ਵੀਰੇ ਸਾਰੀਆਂ ਦੀਆਂ ਮਾਵਾਂ ਦਾ ਰਿਕਾਰਡ ਵੀਰੇ ਘੱਟੋ, ਜਿਹੜੀ ਵੀਰੇ ਸਿਰੇ ਵਾਲੀ ਵੱਛੀ ਹੈ ਵੀਰੇ, ਉਹਦਾ ਤਾਂ ਵੀਰੇ 50 ਲੀਟਰ ਆ ਮਾਂ ਦਾ ਰਿਕਾਰਡ।
ਠੀਕ ਆ ਬਾਈ।
ਹਾਂਜੀ ਹਾਂਜੀ, ਕੋਈ ਵਾਰੀ ਯਕੀਨ ਨਹੀਂ ਮੰਨਦਾ। ਹਾਂ, 50 ਲੀਟਰ ਰਿਕਾਰਡ ਹੈ ਵੀਰੇ। ਆਹ ਵੱਛੀ ਹੈ ਵੀਰੇ ਇੱਕ, ਇਹ ਵੀ ਫਾਰਮ ਚ ਹੀ ਲਿਆਂਦੀ ਆ।
ਠੀਕ ਆ, ਮੈਂ ਕਹਿਣਾ ਬਾਈ ਕਿਆ ਬਾਤ ਹੈ। ਇਹ ਕਿੰਨੇ ਕ ਟਾਈਮ ਦਾ ਬੱਚਾ?
ਇਹ ਵੀਰੇ 3 ਤੋਂ 4 ਮਹੀਨੇ ਦੀ ਵੱਛੀ ਹੈ ਬਾਈ, ਕੋਈ ਕਹਿ ਨਹੀਂ ਸਕਦਾ ਵੱਛੀ ਨੂੰ।
ਠੀਕ ਆ। ਬਾਈ ਸਹੀ ਗੱਲ ਹੈ, ਦੇਖਣ ਨੂੰ ਨਹੀਂ ਲੱਗਦੀ ਹੈ ਨਾ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਦੇਖਣ ਨੂੰ ਵੱਛੀ ਦਾ ਵੀ ਪ੍ਰਿੰਟ ਦੇਖ, ਦੇਖੀ
ਮੈਂ ਕਹਿਣਾ ਬਾਈ ਕਿਆ ਬਾਤ ਹੈ, ਖਰਗੋਸ਼ ਦਾ ਬੱਚਾ ਹੀ ਹੈ ਕੁਆਲਿਟੀ।
ਕੁਆਲਿਟੀ ਹੈ ਵੀਰੇ, ਅਸਲ ਕੁਆਲਿਟੀ ਆ। ਲਓ ਹਾਂਜੀ ਹਾਂ ਹਾਂ ਵੀਰੇ, ਖਰਗੋਸ਼ ਦਾ ਬੱਚਾ ਹੈ।
ਇੱਕ ਤਰ੍ਹਾਂ ਜਿਹਨੂੰ ਆਪਾਂ ਖਰਗੋਸ਼ ਦਾ ਬੱਚਾ ਹੀ ਕਹਿੰਦੇ ਹਨਾ, ਉਹ ਚੀਜ਼ ਆ ਬਾਈ।
ਕੰਪੀਟੀਸ਼ਨ ਲੈਵਲ 'ਚ ਖਾਣ ਵਾਲੀ ਵੱਛੀ ਹੈ ਵੀਰੇ, ਇਹ ਨਹੀਂ ਹੈਗਾ ਕਿਸੇ ਪਾਸੋਂ ਮਾਤ ਖਾਊਗੀ ਵੱਛੀ, ਹਨਾ। ਹਾਂਜੀ ਹਾਂ, ਹਾਂਜੀ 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 ਬਾਈ, ਦੇਖ ਵੀਰੇ,
ਫੇਸ ਚੈੱਕ ਕਰਾ ਦੇ ਬਾਈ, ਬਹੁਤ ਪਿਆਰਾ ਹਨਾ। ਲੈ ਬਾਈ ਚੈੱਕ ਕਰ ਲਓ, ਕਿਸੇ ਪਾਸੋਂ ਕਮੀ ਨਹੀਂ, ਕਿਸੇ ਪਾਸੇ ਕੋਈ ਘਾਟ ਨਹੀਂ, ਨਹੀਂ ਇੱਕੋ ਜਿਹਾ ਛੋਟਾ ਛੋਟਾ ਕਰਨਾ ਜਮਾ।
ਦੇਖ ਵੀਰੇ ਵੱਛੀ। ਹਾਂਜੀ, ਛੋਟਾ ਛੋਟਾ ਕੰਨ ਹੈ ਵੀਰੇ। ਬਾਕੀ ਵੀਰੇ ਕੋਈ ਵੀ ਚੀਜ਼ ਫਾਲਤੂ ਚੀਜ਼ ਨਹੀਂ ਲੱਗੀ ਹੋਈ ਵੱਛੀ ਨੂੰ। ਕੰਨ ਓਨਾ ਹਨਾ, ਰੰਗ ਦੇਖੋ ਵੱਛੀ ਦਾ, ਲੈਗ ਸਕੋਰ ਤੇ ਬਾਈ ਲਿੱਸੀ ਨਹੀਂ ਹੈਗੀ, ਫੁੱਲ ਪਿਆਰੀ ਆ ਵੀਰੇ, ਵਜਨ ਵੀ ਫੁੱਲ ਆ ਵੱਛੀ ਦਾ।
ਮੈਂ ਕਹਿੰਦਾ ਬਾਈ ਕਿਆ ਬਾਤ ਆ, ਫੁੱਲ ਪਿਆਰੀ ਆ ਹਨਾ।
ਦੇਖੋ ਵੀਰੇ।
ਬਾਕੀ ਚੰਗੇ ਸੀਮਨ ਦੇ ਦੱਸਿਆ ਬਾਈ ਨੇ ਬਾਈ।
ਹਾਂਜੀ ਹਾਂਜੀ ਵੀਰੇ, ਜੁਪੀਟਰ ਦੇ ਸੀਮਨ ਦੀ ਆ ਬਾਈ।
ਹਾਂਜੀ ਹਾਂ, ਉਹ ਤਾਂ ਆਪਾਂ ਲੋਕਾਂ ਵਾਂਗੂ ਕਹਿਣਾ ਨਾ ਵੀ ਡੀਐਨਏ ਕਰਾ ਲਓ, ਕਿਉਂਕਿ ਬਈ ਡੀਐਨਏ ਕੌਣ ਕਰਾਉਂਦਾ? ਕੋਈ ਨਹੀਂ ਕਰਾ ਸਕਦਾ। ਡੀਐਨਏ ਬਹੁਤ ਮਹਿੰਗਾ ਵੀਰੇ ਵੱਛੀਆਂ ਦਾ।
ਠੀਕ ਆ।
ਦੇਖ ਵੀਰੇ ਵੱਛੀ ਮਗਰੋਂ ਚੈੱਕ ਕਰਾ ਵੀਰੇ, ਲੈਗ ਸਕੋਰ ਚੈੱਕ ਕਰਾਈ ਵੱਛੀ ਦਾ।
ਮੈਂ ਕਹਿਣਾ ਬਈ ਚੌੜੀ ਚੂੜੀ ਬਹੁਤ ਆ।
ਚੌੜੀ ਚੂੜੀ ਬਹੁਤ ਹੈ ਵੀਰੇ ਵੱਛੀ ਨੇ ਵੀਰੇ, ਘੱਟੋ ਆਪਾਂ ਮੂੰਹੋਂ ਤਾਂ ਕਹਿਣੀ ਹੈ ਵੀ 3 ਲੱਖ ਦੀ ਵੱਛੀ ਨੇ ਤਿਆਰ ਹੋਣਾ ਜਦੋਂ ਨੂੰ ਵੱਛੀ ਨੇ ਪਹਿਲਣ ਸੂਣਾ।
ਠੀਕ ਆ।
ਹਾਂਜੀ ਹਾਂ।
ਕਿ ਬਈ ਆਪਾਂ ਥਣ ਚੈੱਕ ਕਰਾਣਾ, ਥਣ ਬਹੁਤ ਚੰਗਾ।
ਥਣ ਚਾਰੇ ਨੇ ਵੀਰੇ।
ਬਈ ਝੋਲੀ ਹੋਣੀ ਗੱਬਣਾ ਵਰਗੀ।
ਹੋਣੀ ਗੱਬਣਾ ਵਰਗਾ ਬਈ, ਨਾਲੇ ਵੱਛੀ ਦੇਖ ਲੈ, 3-4 ਮਹੀਨਿਆਂ ਦੀ ਵੱਛੀ ਆ ਹਲੇ। ਹਾਂਜੀ, ਦੇਖ ਵੀਰੇ ਵੱਛੀ। ਬਾਕੀ ਬਾਈ ਮੁੱਲ ਬਾਈ ਬਣ ਕੇ ਹਨਾ ਥੋੜਾ ਜਿਹਾ ਇਹਨਾਂ ਦਾ ਤੇਜ਼ ਹੋਊਗਾ ਵੀਰੇ ਫਾਰਮ ਵਾਲੀਆਂ ਦੇ ਹਿਸਾਬ ਨਾਲ।
ਠੀਕ ਹੈ।
ਹਾਂਜੀ ਹਾਂ ਵੀਰੇ, ਤੁਸੀਂ ਕਿਹੜਾ ਵੀਡੀਓ ਨਹੀਂ ਪਾਉਂਦੇ ਹੈਗੇ ਫਾਰਮ ਵਾਲੀਆਂ ਬਾਈ, ਤੈਨੂੰ ਪਤਾ ਥੋੜੀਆਂ ਮਹਿੰਗੀਆਂ ਮਿਲਦੀਆਂ ਨੇ। ਹਾਂਜੀ, ਤੇ ਬਾਕੀ ਵੀਰੇ ਰਿਕਾਰਡ ਸਾਰਾ ਹੈ।
ਠੀਕ ਹੈ ਵੀਰੇ।
ਹਾਂਜੀ, ਉਹ ਨਹੀਂ ਹੈਗਾ ਵੀ ਆਪਦੇ ਕੋਲੋਂ ਬਣਾ ਕੇ ਰਿਕਾਰਡ ਬੋਲਿਆ ਹੈ।
ਸਾਰਾ ਮਿਲੂਗਾ ਬਾਈ।
ਹਾਂਜੀ।
ਬਾਇਓ ਡਾਟਾ ਲੈ ਕੇ ਹਨਾ ਵੀ।
ਹਾਂਜੀ ਹਾਂਜੀ ਵੀਰੇ, ਸਾਰਾ ਮਿਲੂਗਾ ਵੀਰੇ, A to Z record ਮਿਲੂਗਾ।
ਸਾਰਾ ਮਿਲ ਜੂਗਾ ਜੀ। ਠੀਕ ਆ ਵੀਰੇ।
ਹਾਂਜੀ ਹਾਂਜੀ ਬਾਈ।
ਤੇ ਬਾਈ ਨਗ ਸੀਗੇ ਬਾਈ ਕੋਲੇ ਬਾਈ ਖਣੀ ਬਹੁਤ ਘੈਂਟ ਆ। ਤੇ ਨਗ ਸੀਗੇ ਬਾਈ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ ਜੀ। ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ ਨਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।